ਦੇਖੋ ਜੀ, ਜੇ ਚਿੰਤਾ ਹੋਵੇ ਸਰਕਾਰ ਦੇ ਵਿੱਚ ਸਾਡੇ ਸ਼ਹਿਰ ਦੀਆਂ ਚਾਰ ਵੱਡੀਆਂ ਹਸਤੀਆਂ ਹੋਣ, ਜਿਹੜੀਆਂ ਸਰਕਾਰ ਦੇ ਵਿੱਚ ਪੂਰੇ ਅੰਦਰ ਤੇ ਕਾਬਜ਼ ਹੋਣ ਤੇ ਮੁਲਾਜ਼ਮਾਂ ਦਾ ਕੋਈ ਡਿਸੀਜਨ ਨਾ ਲੈ ਕੇ ਆ ਪਾਣ। ਔਰ ਅੱਜ ਗਿਆਰ੍ਹਵਾਂ ਦਿਨ ਜਿਹੜਾ ਲਗਾਤਾਰ ਹੜਤਾਲ ਦਾ ਚੱਲ ਰਿਹਾ, ਸਫਾਈ ਕਰਮਚਾਰੀ ਦਸ ਹਜ਼ਾਰ ਤੇ ਆਪਣੀ ਜ਼ਿੰਦਗੀ ਨੂੰ ਰਿਸਕ 'ਚ ਪਾ ਕੇ ਜਿਸ ਮੁਸੀਬਤਾਂ ਤੋਂ ਜੂਝ ਰਹੇ ਆ, ਮੇਰੇ ਖਿਆਲ ਤਾਂ ਉਹ ਇਹਨਾਂ ਦੇ ਬਹੁਤ ਕੋਸੋਂ ਦੂਰ ਆ ਉਹਨਾਂ ਦੀਆਂ ਮਜਬੂਰੀਆਂ ਤੋਂ। ਆਸ਼ਵਾਸਨ ਦੇਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਹੜਤਾਲ ਟੁੱਟ ਜਾਵੇ, ਪਰ ਮੈਂ ਬਹੁਤ ਮਾਣ ਨਾਲ ਕਹਿ ਸਕਦਾ ਕਿ ਸਫਾਈ ਕਰਮਚਾਰੀ ਹੁਣ ਉਹ ਅਨਪੜ੍ਹਤਾ ਵਾਲੀ ਚੀਜ਼ ਨਹੀਂ ਰਹੀ ਭਾਜੀ ਵਿੱਚ, ਪੜ੍ਹ ਲਿਖ ਗਏ ਆ, ਸੋਸ਼ਲ ਮੀਡੀਆ ਦੇ ਉੱਤੇ ਹਰ ਵੇਲੇ ਐਕਟਿਵ ਰਹਿੰਦੇ। ਉਹਨਾਂ ਨੂੰ ਪਤਾ ਸੀ ਕਿ ਆਸ਼ਵਾਸਨ ਦਿਖਾ ਕੇ ਦਿਨ ਤਿਉਹਾਰਾਂ ਨੂੰ ਦੇਖਦੇ ਹੋਏ ਜਿਹੜੀ ਸਟ੍ਰਾਈਕ ਸ਼ਾਇਦ ਟੁੱਟ ਜਾਏਗੀ, ਪਰ ਇਹ ਸਟ੍ਰਾਈਕ ਨਹੀਂ ਟੁੱਟਣੀ। ਸਿਰਫ ਜੋ ਸਾਡਾ ਸੀਗਾ, ਅਸੀਂ ਕਮਿਟਮੈਂਟ ਕੀਤਾ ਸੀਗਾ ਕਿ ਭਗਵਾਨ ਰਾਮ ਜੀ ਦੀ ਬਰਾਤ ਦੇ ਵਿੱਚ ਜਿੱਥੋਂ ਭਗਵਾਨ ਨੇ ਚੱਲਣਾ, ਉਹ ਰੂਟ ਕਲੀਅਰ ਦਵਾਂਗੇ ਅਸੀਂ, ਕਿ ਭਗਵਾਨ ਨੂੰ ਅਸੀਂ ਗੰਦ 'ਚ ਨਹੀਂ ਤੋਰ ਸਕਦੇ, ਪਰਮਾਤਮਾ ਸਭ ਦੇ ਸਾਂਝੇ ਆ। ਔਰ ਹੁਣ ਇਸ ਵਾਰ ਜਦ ਤੱਕ ਕੋਈ ਰਿਜ਼ਲਟ ਨਹੀਂ ਆਂਦਾ, ਉਸ ਵੇਲੇ ਤੱਕ ਹੜਤਾਲ ਜਿਹੜੀ ਨਹੀਂ ਟੁੱਟੇਗੀ। ਪਰ ਸਰਕਾਰ ਦੀ ਮੈਂ ਕਹਿੰਦਾ ਐਡੀ ਨਿਕੰਮੀ ਸੋਚ ਜਿਹੜੀ ਆ, ਜਿਹੜੀ ਮੁਲਾਜ਼ਮ ਮਾਰੂ ਨੀਤੀ ਇਹਨਾਂ ਨੇ ਮੁਲਾਜ਼ਮਾਂ ਪ੍ਰਤੀ ਰੱਖੀ ਆ ਕਿ ਅੱਜ ਗਿਆਰ੍ਹਵਾਂ ਦਿਨ ਹੜਤਾਲ ਦਾ, ਇਹ ਦਿਨ ਵਾਰਾਂ ਨੂੰ ਦੇਖਦੇ ਹੋਏ ਵੀ ਕੋਈ ਨਾ ਕੋਈ ਵੀ ਜਿਹੜਾ ਫੈਸਲਾ ਮੁਲਾਜ਼ਮ ਪੱਖੀ ਲੈ ਕੇ ਨਹੀਂ ਆ ਰਹੇ। ਸੋ ਕੁੰਭਕਰਨ ਦੀ ਵੀ ਨੀਂਦ ਸੁੱਤੇ, ਉਹ ਵੀ ਭੋਜ ਦੇ ਨਾਲ ਉੱਠ ਜਾਂਦਾ ਸੀ, ਬੈਂਡ ਬਾਜਿਆਂ ਨਾਲ ਉੱਠ ਜਾਂਦਾ ਸੀ। ਇਹਨਾਂ ਦੇ ਨੱਕ ਦੇ ਉੱਤੇ ਕੂੜਾ ਪਿਆ ਵਾ, ਸ਼ਹਿਰ ਮਰਨ ਦੀ ਤਦਾਰ ਤੇ ਪਹੁੰਚ ਜਾਣਾ ਹੌਲੀ ਹੌਲੀ ਬਿਮਾਰੀਆਂ ਨਾਲ।
ਪੂਰੇ ਭਾਰਤ ਦੇ ਵਿੱਚ ਗੱਲ ਕਰੀਏ ਤਾਂ ਦੀਵਾਲੀ, ਦੁਸਹਿਰਾ ਅਜਿਹੇ ਤਿਉਹਾਰ ਮੰਨੇ ਜਾਂਦੇ ਹਨ ਜਿਨ੍ਹਾਂ ਤਿਉਹਾਰਾਂ ਦੇ ਵਿੱਚ ਵਿਸ਼ੇਸ਼ ਉਪਹਾਰ ਵੰਡੇ ਜਾਂਦੇ ਹਨ ਅਤੇ ਘਰਾਂ ਦੀ, ਦੁਕਾਨਾਂ ਦੀ, ਫੈਕਟਰੀਆਂ ਦੀ ਸਫਾਈ ਕੀਤੀ ਜਾਂਦੀ ਹੈ, ਸ਼ਹਿਰਾਂ ਨੂੰ ਸਜਾਇਆ ਜਾਂਦਾ ਹੈ ਅਤੇ ਇਹ ਦੀਵਾਲੀ ਅਤੇ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਹੈ। ਹੁਸ਼ਿਆਰਪੁਰ ਦੀ ਗੱਲ ਕਰੀਏ, ਕੁਝ ਅਜਿਹੇ ਨਾਮ ਤੁਹਾਡੇ ਸਾਹਮਣੇ ਰੱਖਾਂਗੇ ਜਿਹੜੇ ਕਿ ਤੁਸੀਂ ਆਮ ਖਬਰਾਂ ਵਿੱਚ ਸੁਣਦੇ ਹੋ। ਪਹਿਲਾ ਨਾਮ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ, ਦੂਸਰਾ ਮੈਂ ਦੂਸਰਾ ਨਾਮ ਮੌਜੂਦਾ ਸਰਕਾਰ ਦੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ, ਤੀਸਰਾ ਨਾਮ ਐਕਸ ਮੰਤਰੀ ਅਤੇ ਮੌਜੂਦਾ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਅਤੇ ਚੌਥਾ ਨਾਮ ਨਗਰ ਨਿਗਮ ਦੇ ਮੇਅਰ ਸੁਰਿੰਦਰ ਛਿੰਦਾ। ਇਹ ਚਾਰ ਨਾਮ ਅਜਿਹੇ ਨੇ ਜਿਹੜੇ ਕਿ ਸੱਤਾ ਦੇ ਵਿੱਚ ਇਸ ਵੇਲੇ ਮੌਜੂਦਾ ਸਰਕਾਰ ਦੇ ਅੰਡਰ ਕਾਬਜ ਨੇ ਔਰ ਉਹਨਾਂ ਨੇ ਇਸ ਵੇਲੇ ਹੁਸ਼ਿਆਰਪੁਰ ਨੂੰ ਕਿਹੋ ਜਿਹਾ ਉਪਹਾਰ ਦਿੱਤਾ ਹੈ, ਕਿਉਂਕਿ ਬੀਤੇ ਕੁਝ ਦਿਨਾਂ ਤੋਂ ਸਫਾਈ ਸੇਵਕ ਜਿਹੜੇ ਹਨ ਉਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਹੜਤਾਲ ਤੇ ਹਨ ਅਤੇ ਦੀਵਾਲੀ ਅਤੇ ਦੁਸਹਿਰੇ ਤੇ ਕੁਝ ਇੱਕ ਉਪਹਾਰ ਦੀਆਂ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਤੋਂ ਦਿਖਾਵਾਂਗੇ। ਨਹੀਂ ਨਹੀਂ ਨਹੀਂ, ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਉਹੀ ਉਪਹਾਰ ਹੈ ਜੋ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਕੋਈ ਗੰਦਗੀ ਦਾ ਡੰਪ ਨਹੀਂ ਹੈ, ਇਹ ਇੱਕ ਅਜਿਹਾ ਰੋਡ ਹੈ ਜਿਸ ਦੇ ਵੱਲ ਤੁਸੀਂ ਤਸਵੀਰਾਂ ਦੇਖ ਰਹੇ ਹੋ। ਇੱਧਰ ਐਕਸ ਮੰਤਰੀ ਅਤੇ ਮੌਜੂਦਾ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਦਾ ਘਰ ਹੈ ਤੇ ਇਸ ਦੀ ਉਲਟੀ ਸਾਈਡ ਨਗਰ ਨਿਗਮ ਦੇ ਮੇਅਰ ਸੁਰਿੰਦਰ ਛਿੰਦਾ ਦਾ ਮੇਅਰ ਹਾਊਸ ਹੈ। ਸੋ ਇੱਕ ਵਿਵਾਦ ਹੈ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਫਾਈ ਕਰਮਚਾਰੀ ਜਿਹੜੇ ਹਨ ਉਹ ਰੋਸ ਦੇ ਵਿੱਚ ਹਨ, ਪਰ ਲਗਾਤਾਰ ਉਹਨਾਂ ਦੇ ਰੋਸ ਦੇ ਨਾਲ ਹੁਸ਼ਿਆਰਪੁਰ ਨੂੰ ਕਿਹੋ ਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਵੇਲੇ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਹਨੂੰ ਹੁਸ਼ਿਆਰਪੁਰ ਦੇ ਦਿਲ ਦੀ ਧੜਕਣ ਮੰਨਿਆ ਜਾਂਦਾ ਹੈ, ਹੁਸ਼ਿਆਰਪੁਰ ਦਾ ਹਾਰਟ ਮੰਨਿਆ ਜਾਂਦਾ ਹੈ। ਸ਼ਿਮਲਾ ਪਹਾੜੀ ਚੌਂਕ ਦੇ ਕੋਲ ਖੜੇ ਹਾਂ ਔਰ ਸਾਡੇ ਨਾਲ ਕਰਮਜੋਤ ਆਦੀਆ ਹਨ, ਜਿਹੜੇ ਕਿ ਸਫਾਈ ਕਰਮਚਾਰੀਆਂ ਦੇ ਅਤੇ ਬਾਲਮਿਕ ਸਮੁਦਾਇ ਦੇ ਪ੍ਰਧਾਨ ਨੇ। ਉਹਨਾਂ ਨਾਲ ਗੱਲ ਕਰਾਂਗੇ। ਕਰਮਜੋਤ, ਲਗਾਤਾਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦੀਵਾਲੀ ਦੁਸ਼ਹਿਰੇ ਦੇ ਮੌਕੇ ਤੇ ਹੜਤਾਲ ਤੇ ਹੋ, ਪਰ ਹੁਸ਼ਿਆਰਪੁਰ ਦੇ ਜੋ ਬਦ ਤੋਂ ਬੱਤਰ ਹਾਲਾਤ ਹੋਈ ਜਾਂਦੇ ਨੇ, ਉਹਨਾਂ ਦੇ ਬਾਰੇ ਜਾਣੂ?
ਬਿਲਕੁਲ ਸਰ, ਅਸੀਂ ਜਾਣੂ ਆ। ਸਾਨੂੰ ਲੋਕਾਂ ਦੇ ਸਵਾਸਥ ਦੀ ਵੀ ਚਿੰਤਾ ਆ, ਸ਼ਹਿਰ ਵਾਸੀਆਂ ਦੀ ਵੀ ਆ। ਔਰ ਜਿਸ ਤਰ੍ਹਾਂ ਹੁਸ਼ਿਆਰਪੁਰ ਨੂੰ ਛੋਟੀ ਕਾਂਸ਼ੀ ਕਿਹਾ ਜਾਂਦਾ ਹੈ, ਸੋ ਅੱਜ ਜਿਹੜੀ ਛੋਟੀ ਕਾਂਸ਼ੀ ਆ ਜੇ ਕੂੜੇ ਦੇ ਢੇਰ ਦੇ ਉੱਤੇ ਆ ਤੇ ਸਿਰਫ ਇਹ ਨਿਕੰਮੀਆਂ ਸਰਕਾਰਾਂ ਦੀ ਬਦੌਲਤ ਆ।
ਕਰਮਜੋਤ, ਕੁਛ ਇੱਕ ਨਾਮ ਲਏ ਨੇ ਆਪਾਂ ਜਿਹੜੇ ਕਿ ਇਸ ਵੇਲੇ ਸੱਤਾ ਦੇ ਵਿੱਚ ਕਾਬਜ ਨੇ। ਸਾਡੇ ਲੋਕਲ ਬਾਡੀ ਮਿਨਿਸਟਰ ਹੁਸ਼ਿਆਰਪੁਰ ਤੋਂ, ਹਲਕਾ ਹੁਸ਼ਿਆਰਪੁਰ ਤੇ ਨੇ, ਐਮਪੀ ਡਾਕਟਰ ਰਾਜਕੁਮਾਰ ਹੁਸ਼ਿਆਰਪੁਰ ਤੋਂ ਨੇ, ਜਿਹੜੇ ਵਿਧਾਇਕ ਨੇ, ਐਕਸ ਐਕਸ ਐਮ ਮੰਤਰੀ ਵੀ ਰਹਿ ਚੁੱਕੇ ਨੇ ਬ੍ਰਹਮ ਸ਼ੰਕਰ ਜਿੰਪਾ, ਉਹਨਾਂ ਦੀ ਕੋਠੀ ਤਾਂ ਇੱਥੋਂ ਮਹਿਜ਼ ਕੁਛ ਹੀ ਦੂਰੀ ਤੇ ਆ, ਮੇਅਰ ਹਾਊਸ ਬਿਲਕੁਲ ਨਾਲ ਆ। ਤੇ ਇੰਨੀ ਵੱਡੀ ਹੜਤਾਲ ਤੋਂ ਬਾਅਦ, ਇੰਨੇ ਵੱਡੇ ਸੰਘਰਸ਼ ਤੋਂ ਬਾਅਦ ਕੀ ਦੀਵਾਲੀ ਦੁਸ਼ਹਿਰੇ ਦੀ ਇਹਨਾਂ ਨੂੰ ਕੋਈ ਚਿੰਤਾ ਨਹੀਂ?
ਦੇਖੋ ਜੀ, ਜੇ ਚਿੰਤਾ ਹੋਵੇ ਸਰਕਾਰ ਦੇ ਵਿੱਚ ਸਾਡੇ ਸ਼ਹਿਰ ਦੀਆਂ ਚਾਰ ਵੱਡੀਆਂ ਹਸਤੀਆਂ ਹੋਣ ਜਿਹੜੀਆਂ ਸਰਕਾਰ ਦੇ ਵਿੱਚ ਪੂਰੇ ਅੰਦਰ ਤੇ ਕਾਬਜ ਹੋਣ ਤੇ ਮੁਲਾਜ਼ਮਾਂ ਦਾ ਕੋਈ ਡਿਸੀਜਨ ਨਾ ਲੈ ਕੇ ਆ ਪਾਣ। ਔਰ ਅੱਜ ਗਿਆਰ੍ਹਵਾਂ ਦਿਨ ਜਿਹੜਾ ਲਗਾਤਾਰ ਹੜਤਾਲ ਦਾ ਚੱਲ ਰਿਹਾ, ਸਫਾਈ ਕਰਮਚਾਰੀ ਦਸ ਹਜ਼ਾਰ ਤੇ ਆਪਣੀ ਜ਼ਿੰਦਗੀ ਨੂੰ ਰਿਸਕ 'ਚ ਪਾ ਕੇ ਜਿਸ ਮੁਸੀਬਤਾਂ ਤੋਂ ਜੂਝ ਰਹੇ ਆ, ਮੇਰੇ ਖਿਆਲ ਤਾਂ ਉਹ ਇਹਨਾਂ ਦੇ ਬਹੁਤ ਕੋਸੋਂ ਦੂਰ ਆ ਉਹਨਾਂ ਦੀਆਂ ਮਜਬੂਰੀਆਂ ਤੋਂ ਇਹ ਚਲੇ ਗਏ ਪਏ, ਕਿਉਂਕਿ ਕੱਲ ਜਿਸ ਵੇਲੇ ਸਟ੍ਰਾਈਕਾਂ ਹੁੰਦੀਆਂ ਸੀਗੀਆਂ ਉਸ ਵੇਲੇ ਇਹ ਸਾਰੇ ਹੀ ਆ ਕੇ ਦਰੀ ਦੇ ਉੱਤੇ ਬੈਠਦੇ ਸੀਗੇ। ਪਰ ਅੱਜ ਜਿਸ ਟਾਈਮ ਤੁਸੀਂ ਦੇਖੋ ਕਿ ਸਰਕਾਰ ਦੇ ਵਿੱਚ ਕਾਬਜ ਹੋ ਗਏ ਆ ਤਾਂ ਸਾਡੀਆਂ ਮੰਗਾਂ ਮਨਾਉਣਾ ਵੀ ਇਹਨਾਂ ਦਾ ਹੀ ਫਰਜ਼ ਬਣਦਾ ਵਾ। ਜਿਸ ਵੇਲੇ ਅਸੀਂ ਇਹਨਾਂ ਨਾਲ ਗੱਲ ਕਰਦੇ ਆ ਤੇ ਕਹਿੰਦੇ ਸਰਕਾਰ ਜਿਹੜੀ ਆ ਹਜੇ ਕੋਈ ਡਿਸੀਜਨ ਨੂੰ ਤਿਆਰ ਨਹੀਂ ਆ, ਤੇ ਜਦ ਤੱਕ ਸਰਕਾਰ ਹੀ ਡਿਸੀਜਨ ਦੇਣ ਨੂੰ ਤਿਆਰ ਹੈ ਨਹੀਂਗੀ ਤਾਂ ਫਿਰ ਆਮ ਲੋਕਾਂ ਦਾ ਇੱਥੇ ਕੀ ਹਾਲ ਹੋਊਗਾ ਜਿਹੜੇ ਸਵੀਪਰ ਆ ਸਾਡੇ।
ਕਰਮਜੋਤ, ਪਿਛਲੇ ਦੋ ਦਿਨ ਪਹਿਲਾਂ ਵੀ PTC News ਤੇ ਇਹ ਖਬਰ ਜਿਹੜੀ ਹੈ ਪ੍ਰਮੁੱਖਤਾ ਨਾਲ ਨਸ਼ਰ ਕੀਤੀ ਗਈ ਹੈ, ਜਦੋਂ ਤੁਸੀਂ ਨਗਰ ਨਿਗਮ ਦੇ ਅੰਦਰ ਜਿੰਨਾ ਵੀ ਬਾਲਮਿਕ ਸਮੁਦਾਇ ਸੀਗਾ, ਜਿੰਨਾ ਵੀ ਸਫਾਈ ਕਰਮਚਾਰੀ ਸੀਗੇ, ਚਾਹੇ ਉਹ ਪੱਕੇ ਹੋਣ ਚਾਹੇ ਉਹ ਕੱਚੇ ਹੋਣ, ਉਹ ਜਿਹੜੇ ਜਦੋਂ ਹੜਤਾਲ ਤੇ ਬੈਠੇ ਸੀਗੇ ਤਾਂ ਉੱਥੇ ਬ੍ਰਹਮ ਸ਼ੰਕਰ ਜਿੰਪਾ ਆਏ ਸੀ, ਤਾਂ ਬਾਲਮਿਕ ਮਹਾਰਾਜ ਦਾ ਵੀ ਉਹਨਾਂ ਨੇ ਉੱਥੇ ਖਾਸ ਤੌਰ ਤੇ ਤੁਹਾਨੂੰ ਇਹ ਕੀਤਾ ਵੀ ਬਾਲਮਿਕ ਮਹਾਰਾਜ ਕਰਕੇ ਜਿਹੜਾ ਰਮਾਇਣ ਦਾ ਸਰੂਪ ਆ, ਔਰ ਉੱਥੇ ਤੁਹਾਨੂੰ ਇਹ ਬੜਾ ਭਰਮਾਉਣ ਦੀ ਕੋਸ਼ਿਸ਼ ਕੀਤੀ, ਔਰ ਉੱਥੇ ਸਾਰੇ ਜਿੰਨੇ ਤੁਹਾਡੇ ਸਾਥੀ ਬੈਠੇ ਸੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਦਾਂ ਦੇ ਲੋਲੀਪੌਪ ਨਾਲ ਹੁਣ ਸਾਡੀ ਸੰਤੁਸ਼ਟੀ ਨਹੀਂ ਹੋਣ ਵਾਲੀ। ਉਹ ਕੀ ਹਾਦਸਾ?
ਉਹ ਬਿਲਕੁਲ ਮੁਲਾਜ਼ਮਾਂ ਸਾਡਿਆਂ ਨੇ ਜਿਹੜਾ ਉੱਥੇ ਇਹ ਆਸ਼ਵਾਸਨ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਹੜਤਾਲ ਟੁੱਟ ਜਾਵੇ, ਪਰ ਮੈਂ ਬਹੁਤ ਮਾਣ ਨਾਲ ਕਹਿ ਸਕਦਾ ਕਿ ਸਫਾਈ ਕਰਮਚਾਰੀ ਹੁਣ ਉਹ ਅਨਪੜ੍ਹਤਾ ਵਾਲੀ ਚੀਜ਼ ਨਹੀਂ ਰਹੀ ਭਾਜੀ ਵਿੱਚ, ਪੜ੍ਹ ਲਿਖ ਗਏ ਆ, ਸੋਸ਼ਲ ਮੀਡੀਆ ਦੇ ਉੱਤੇ ਹਰ ਵੇਲੇ ਐਕਟਿਵ ਰਹਿੰਦੇ। ਉਹਨਾਂ ਨੂੰ ਪਤਾ ਸੀ ਕਿ ਆਸ਼ਵਾਸਨ ਦਿਖਾ ਕੇ ਦਿਨ ਤਿਉਹਾਰਾਂ ਨੂੰ ਦੇਖਦੇ ਹੋਏ ਜਿਹੜੀ ਸਟ੍ਰਾਈਕ ਸ਼ਾਇਦ ਟੁੱਟ ਜਾਏਗੀ, ਪਰ ਇਹ ਸਟ੍ਰਾਈਕ ਨਹੀਂ ਟੁੱਟਣੀ। ਸਿਰਫ ਜੋ ਸਾਡਾ ਸੀਗਾ, ਅਸੀਂ ਕਮਿਟਮੈਂਟ ਕੀਤਾ ਸੀਗਾ ਕਿ ਭਗਵਾਨ ਰਾਮ ਜੀ ਦੀ ਬਰਾਤ ਦੇ ਵਿੱਚ ਜਿੱਥੋਂ ਭਗਵਾਨ ਨੇ ਚੱਲਣਾ, ਉਹ ਰੂਟ ਕਲੀਅਰ ਦਵਾਂਗੇ ਅਸੀਂ, ਕਿ ਭਗਵਾਨ ਨੂੰ ਅਸੀਂ ਗੰਦ 'ਚ ਨਹੀਂ ਤੋਰ ਸਕਦੇ, ਪਰਮਾਤਮਾ ਸਭ ਦੇ ਸਾਂਝੇ ਆ। ਔਰ ਭਗਵਾਨ ਵਾਲਮੀਕੀ ਦਇਆਵਾਨ ਜੀ ਦੀ ਜਿਹੜੀ ਪ੍ਰਗਟ ਦਿਵਸ ਦੇ ਸੰਬੰਧ ਦੇ ਵਿੱਚ ਸ਼ੋਭਾ ਯਾਤਰਾ ਨਿਕਲਣੀ ਆ, ਉਹਦਾ ਵੀ ਅਸੀਂ ਰੂਟ ਕਲੀਅਰ ਦਵਾਂਗੇ, ਕਿਉਂਕਿ ਪਰਮਾਤਮਾ ਸਾਂਝੇ ਆ ਔਰ ਭਗਵਾਨ ਵਾਲਮੀਕੀ ਮਹਾਰਾਜ ਭਗਵਾਨ ਰਾਮ ਜੀ ਤੋਂ ਬਗੈਰ ਅਧੂਰੇ ਆ ਤੇ ਭਗਵਾਨ ਰਾਮ ਜੀ ਜਿਹੜੇ ਆ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਕਲਮ ਤੋਂ ਬਗੈਰ ਅਧੂਰੇ ਆ। ਸੋ ਇਸ ਕਰਕੇ ਮੁਲਾਜ਼ਮਾਂ ਨੇ ਬਿਲਕੁਲ ਦ੍ਰਿੜ ਨਿਸ਼ਚੈ ਕੀਤਾ ਪਿਆ ਔਰ ਹੁਣ ਇਸ ਵਾਰ ਜਦ ਤੱਕ ਕੋਈ ਰਿਜ਼ਲਟ ਨਹੀਂ ਆਂਦਾ, ਉਸ ਵੇਲੇ ਤੱਕ ਹੜਤਾਲ ਜਿਹੜੀ ਨਹੀਂ ਟੁੱਟੇਗੀ। ਪਰ ਸਰਕਾਰ ਦੀ ਮੈਂ ਕਹਿੰਦਾ ਐਡੀ ਨਿਕੰਮੀ ਸੋਚ ਜਿਹੜੀ ਆ, ਜਿਹੜੀ ਮੁਲਾਜ਼ਮ ਮਾਰੂ ਨੀਤੀ ਇਹਨਾਂ ਨੇ ਮੁਲਾਜ਼ਮਾਂ ਪ੍ਰਤੀ ਰੱਖੀ ਆ ਕਿ ਅੱਜ ਗਿਆਰ੍ਹਵਾਂ ਦਿਨ ਹੜਤਾਲ ਦਾ, ਇਹ ਦਿਨ ਵਾਰਾਂ ਨੂੰ ਦੇਖਦੇ ਹੋਏ ਵੀ ਕੋਈ ਨਾ ਕੋਈ ਵੀ ਜਿਹੜਾ ਫੈਸਲਾ ਮੁਲਾਜ਼ਮ ਪੱਖੀ ਲੈ ਕੇ ਨਹੀਂ ਆ ਰਹੇ। ਸੋ ਕੁੰਭਕਰਨ ਦੀ ਵੀ ਨੀਂਦ ਸੁੱਤੇ, ਉਹ ਵੀ ਭੋਜ ਦੇ ਨਾਲ ਉੱਠ ਜਾਂਦਾ ਸੀ, ਬੈਂਡ ਬਾਜਿਆਂ ਨਾਲ ਉੱਠ ਜਾਂਦਾ ਸੀ। ਇਹਨਾਂ ਦੇ ਨੱਕ ਦੇ ਉੱਤੇ ਕੂੜਾ ਪਿਆ ਵਾ, ਸ਼ਹਿਰ ਮਰਨ ਦੀ ਤਦਾਰ ਤੇ ਪਹੁੰਚ ਜਾਣਾ ਹੌਲੀ ਹੌਲੀ ਬਿਮਾਰੀਆਂ ਨਾਲ।
ਸਾਡਾ ਅਗਲਾ ਕੁਐਸਚਨ ਵੀ ਇਹਦੇ ਨਾਲ ਹੀ ਜੁੜਿਆ ਆ ਵੀ ਜੋ ਇਸ ਵੇਲੇ ਬਦ ਤੋਂ ਬੱਤਰ ਹਾਲਾਤ ਜਿਹੜੇ ਆ, ਉਹ ਚਾਹੇ ਇਸ ਵੇਲੇ ਆਪਾਂ ਸ਼ਿਮਲਾ ਪਹਾੜੀ ਚੌਂਕ ਦੇ ਦਿਖਾ ਰਹੇ ਆ, ਉਹ ਜਲੰਧਰ ਰੋਡ ਦੇ ਹੋਣ ਜਾਂ ਚਾਹੇ ਕੱਚੇ ਟੋਬੇ ਦੇ ਹੋਣ, ਹਰ ਪਾਸੇ ਗੰਦਗੀ ਦੇ ਢੇਰ ਆ। ਔਰ ਇਸ ਵੇਲੇ ਖਬਰ ਕਰਦੇ ਵੀ ਜਿੰਨੇ ਵੀ ਤੁਹਾਡੇ ਸਾਥੀ ਵੀ ਖੜੇ, ਅਸੀਂ ਵੀ ਖੜੇ ਆ, ਜਿੰਨੇ ਇੱਥੇ ਰਾਹਗੀਰ ਵੀ ਲੰਘਦੇ ਆ, ਬਦਬੂ ਦੇ ਨਾਲ ਇਸ ਵੇਲੇ ਇਹ ਏਰੀਆ ਜਿਹੜਾ ਭਰਿਆ ਦਿਖਾਈ ਦੇ ਰਿਹਾ। ਤਾਂ ਇਹ ਉਪਹਾਰ ਦੇ ਨਾਲ ਜੇ ਕੋਈ ਬਿਮਾਰੀ ਫੈਲਦੀ ਆ, ਜਿਹੜਾ ਇਹ ਤੋਹਫਾ ਜਿਹੜੀ ਸਰਕਾਰਾਂ ਦੇ ਰਹੀਆਂ ਹੁਸ਼ਿਆਰਪੁਰ ਨੂੰ, ਉਹਦੇ ਨਾਲ ਜੇ ਕੋਈ ਬਿਮਾਰੀ ਫੈਲਦੀ ਹੈ ਜਾਂ ਕੋਈ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਕੌਣ?
ਦੇਖੋ ਜੀ, ਜੇ ਸਰਕਾਰਾਂ ਨੇ ਸਾਡੀ ਗੱਲ ਨਹੀਂ ਮੰਨੀ, ਜੇ ਸਰਕਾਰ ਦਾ ਅੜੀਅਲ ਰਵੱਈਆ ਵਾ ਤੇ ਰਵੱਈਆ ਸਾਡਾ ਵੀ ਅੜੀਅਲ ਆ, ਕਿਉਂਕਿ ਤੁਹਾਨੂੰ ਮੈਂ ਇੱਕ ਦੋ ਚੀਜ਼ਾਂ ਜਿਹੜੀਆਂ ਛੋਟੀਆਂ ਜਿਹੀਆਂ ਉਹ ਦੱਸ ਦੇਣਾ ਚਾਹੁੰਦਾ ਕਿ ਸਾਰੇ ਹੀ ਲੋਕਲ ਬਾਡੀ ਦੇ ਜਿੰਨੇ ਵੀ ਅਦਾਰੇ ਆ, ਭਾਵੇਂ ਉਹ ਕਮੇਟੀਆਂ ਹੋਣ, ਕਾਰਪੋਰੇਸ਼ਨਾਂ ਹੋਣ, ਉਹਨਾਂ ਦੇ ਈਓਸ ਔਰ ਕਮਿਸ਼ਨਰ ਦੇ ਕੋਲੋਂ ਚੰਡੀਗੜ੍ਹ ਡਾਇਰੈਕਟਰ ਆਫਿਸ ਬੁਲਾ ਕੇ ਧੱਕੇ ਦੇ ਨਾਲ ਸਾਰਾ ਕੁਝ ਲੋਕਲ ਬਾਡੀ ਦਾ ਮਹਿਕਮਾ ਠੇਕੇ ਤੇ ਦੇਣ ਵਾਸਤੇ ਉਹਨਾਂ ਕੋਲ ਧੱਕੇ ਨਾਲ ਸਾਈਨ ਕਰਾਉਣ ਗਏ ਕਰਾਏ ਗਏ। ਉਹ ਕਹਿੰਦੇ ਤੁਹਾਡੀ ਮੀਟਿੰਗਾਂ ਦੀ ਲੋੜ ਨਹੀਂ, ਹਾਊਸ ਦੀਆਂ ਮੀਟਿੰਗਾਂ ਦੀ ਲੋੜ ਨਹੀਂ, ਨਾ ਤੁਹਾਡੇ ਮਤਿਆਂ ਦੀ ਲੋੜ ਆ, ਬਿਨਾਂ ਮਤਿਆਂ ਤੋਂ ਸਾਰਾ ਕੁਝ ਸਾਈਨ ਕਰਕੇ ਦਓ। ਸਿਰਫ ਇੱਕ ਅੱਧੇ ਬੰਦੇ ਦਿੱਲੀ ਦੇ ਨੂੰ ਖੁਸ਼ ਕਰਨ ਵਾਸਤੇ ਪੂਰੇ ਪੰਜਾਬ ਦੇ ਲੋਕਲ ਬਾਡੀ ਦੇ ਮੁਲਾਜ਼ਮ ਇਹਨਾਂ ਨੇ ਅੱਗ ਦੇ ਵਿੱਚ ਝੋਕ ਦਿੱਤੇ ਆ। ਔਰ ਕੱਲ ਸਾਡੇ ਕੋਲ ਕੁਝ ਜਿਹੜੀਆਂ ਚੀਜ਼ਾਂ ਕਲੀਅਰ ਹੋਈਆਂ, ਕਈ ਜਗ੍ਹਾ ਤੇ ਟੈਂਡਰ ਦਸ ਤਰੀਕ ਤੋਂ ਪਹਿਲਾਂ ਖੁੱਲ ਵੀ ਜਾਣੇ ਆ, ਫੇਰ ਤਾਂ ਚਿੜੀਆ ਖੇਤ ਚੁਗ ਜਾਣੀ ਆ, ਫੇਰ ਸਾਡੇ ਪੱਲੇ ਕੀ ਰਹਿਣਾ? ਫੇਰ ਤਾਂ ਲੋਕਲ ਬਾਡੀ ਮਹਿਕਮੇ ਦੀ ਵੀ ਲੋੜ ਹੈ ਨਹੀਂ, ਨਾ ਇਹਦੇ ਉੱਤੇ ਮੰਤਰੀਆਂ ਦੀ ਲੋੜ ਆ, ਇਹ ਸਾਰਾ ਹੀ ਕੰਪਨੀ ਦੇ ਬੰਦੇ ਕੋਲ ਚੱਲ ਜਾਣਾ ਤੇ ਉਹ ਆਪੇ ਹੀ ਉਹਨੂੰ ਹੈਂਡਲ ਕਰੂਗਾ। ਅਸੀਂ ਤਾਂ ਮੁਲਾਜ਼ਮਾਂ ਨੂੰ ਪੱਕੇ ਕਰਾਉਣ ਦੀ ਸੋਚਦੇ ਪਏ, ਇਹਨਾਂ ਨੇ ਇੱਕ ਨਵਾਂ ਪਹਾੜ ਜਿਹੜਾ ਮੁਲਾਜ਼ਮਾਂ ਤੇ ਸਿੱਟ ਦਿੱਤਾ।
ਇਹ ਬਿਲਕੁਲ ਸਹੀ ਹੈ, ਪਰ ਅਸੀਂ ਇੱਕ ਗੱਲ ਹੋਰ ਪੁੱਛਦੇ ਹਾਂ ਵੀ ਜੇ ਇਹਦੇ ਨਾਲ ਕੋਈ ਬਿਮਾਰੀ ਫੈਲਦੀ, ਉਹਦਾ ਜ਼ਿੰਮੇਵਾਰ ਕੌਣ?
ਮੈਂ ਬਿਲਕੁਲ ਉਹੀ ਤੁਹਾਨੂੰ ਭਾਜੀ ਗੱਲ ਕਰਨ ਲੱਗਾ। ਦੇਖੋ, ਜੇ ਬਿਮਾਰੀ ਕੋਈ ਫੈਲਦੀ ਆਉਣ ਵਾਲੇ ਸਮੇਂ ਦੇ ਵਿੱਚ, ਅੱਜ ਤਾਂ ਢੇਰ ਲੱਗੇ ਆ, ਇਹ ਕੂੜੇ ਦੇ ਪਹਾੜ ਬਣਨ ਨੂੰ ਟਾਈਮ ਨਹੀਂ ਲੱਗਣਾ। ਕੋਈ ਬਿਮਾਰੀ ਫੈਲਦੀ ਆ ਕਿਸੇ ਵੀ ਤਰ੍ਹਾਂ ਦੀ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ, ਬਸ ਅਸੀਂ ਤਾਂ ਇਹ ਕਹਿੰਦੇ ਆ।
ਪਰ ਪਰ ਕਰਨਜੋਤ, ਲਗਾਤਾਰ ਇਹ ਗੱਲਾਂ ਕਹੀਆਂ ਜਾਂਦੀਆਂ ਸੀ, ਗਰੀਬ ਤਬਕੇ ਦੀ ਸਰਕਾਰ, ਮੁਲਾਜ਼ਮਾਂ ਦੀ ਸਰਕਾਰ, ਛੋਟੇ ਵਰਗ ਦੇ ਮੁਲਾਜ਼ਮ ਸਾਡੇ ਵੀਰ, ਸਾਡਾ ਪਰਿਵਾਰ। ਪਰ ਅੱਜ ਜਿਹੜੇ ਆ ਛੋਟੇ ਵਰਗ ਦੇ ਜਿਹੜੇ ਮੁਲਾਜ਼ਮ ਆ, ਉਹ ਜਿਹੜੇ ਸਫਾਈ ਕਰਮਚਾਰੀ ਆ, ਉਹ ਜਿਹੜੇ ਅਹ, ਹੋਰ ਮੁਲਾਜ਼ਮ ਆ, ਹੋਰ ਡਿਪਾਰਟਮੈਂਟ ਦੇ, ਸਾਰੇ ਸੰਘਰਸ਼ਾਂ ਦੀ ਰਾਹ ਤੇ ਆ। ਤਾਂ ਕੀ ਉਹ ਵਾਅਦੇ, ਉਹ ਜਿਹੜੀਆਂ ਗੱਲਾਂ ਸੀ, ਉਹ ਕਿੱਥੇ ਗਈਆਂ?
ਮੈਂ ਤਾਂ ਇੰਨਾ ਹੈਰਾਨ ਆ, ਦੇਖੋ aam aadmi party ਨੇ ਜਿਹੜਾ ਨਿਸ਼ਾਨ ਰੱਖਿਆ ਝਾੜੂ ਦਾ ਰੱਖਿਆ ਵੀ ਝਾੜੂ ਫੇਰ ਕੇ ਸਾਫ਼ ਕਰਾਂਗੇ, ਔਰ ਸਾਰੀ ਜਨਤਾ ਨੇ ਪੰਜਾਬ ਦੀ ਨੇ ਝਾੜੂ ਫੇਰਿਆ ਵੀ ਆ ਬਦਲਾਵ ਲਿਆਉਣ ਵਾਸਤੇ। ਔਰ ਇਹਨਾਂ ਦਾ ਸਭ ਤੋਂ ਪੱਕਾ ਪਹਿਲਾਂ ਹੀ ਜਿਹੜੀ ਸ਼ਰਤ ਇਹ ਸੀਗੀ ਕਿ ਜਿਸ ਵੇਲੇ ਹੀ ਸਰਕਾਰ ਆਂਦੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰ ਉਹ ਮੁਲਾਜ਼ਮ ਕਿੱਥੇ ਪੱਕੇ ਹੋਏ? ਚਾਰ ਸਾਲ ਤੋਂ ਉੱਪਰ ਸਮਾਂ ਹੋ ਗਿਆ ਸਰਕਾਰ ਨੂੰ। ਸਾਰੇ ਹੀ ਮਹਿਕਮੇ ਆਊਟਸੋਰਸ ਕੰਮ ਆ ਸਾਰਾ, ਰੈਗੂਲਰ ਕੰਮ ਆ ਸਾਰਾ ਔਰ ਇਨਸੋਰਸ ਕੰਮ ਆ ਸਾਰਾ ਹੀ ਜਿਹੜਾ ਹੜਤਾਲ ਦੇ ਉੱਤੇ ਬੈਠਾ ਵਾ। ਇੱਕ ਵੀ ਜਿਹੜਾ ਮੈਂ ਕਹਿੰਦਾ ਡਿਸੀਜਨ ਮੁਲਾਜ਼ਮਾਂ ਪੱਖੀ ਕੋਈ ਵਧੀਆ ਨਹੀਂ ਲੈ ਕੇ ਆ ਪਾਈ ਸਰਕਾਰ। ਸੋ ਨਿਕੰਮੀ ਸਰਕਾਰ ਆ ਬਿਲਕੁਲ। ਔਰ ਜੇ ਇਹੀ ਰਵੱਈਆ ਇਹਨਾਂ ਦਾ ਰਿਹਾ, ਇਹਨਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਵਿੱਚ ਮੁਲਾਜ਼ਮਾਂ ਨੂੰ ਜੇ ਕੁਝ ਉਪਲਬਧੀਆਂ ਨਾ ਕਰਵਾ ਕੇ ਦਿੱਤੀਆਂ, ਇਹਨਾਂ ਦੀਆਂ ਹੱਕੀ ਮੰਗਾਂ ਨਾ ਮੰਨੀਆਂ, ਤੇ ਸਰਕਾਰ ਭਾਜੀ ਇਹ ਵੀ ਨਹੀਂ ਰਹਿਣੀ।
ਹੁਣ ਇੱਕ ਲਾਸਟ ਕੁਐਸਚਨ, ਇਹ ਸੰਤਾਪ ਕਿੰਨੀ ਦੇਰ ਹੋਰ ਭੋਗਣਾ ਪਊਗਾ ਹੁਸ਼ਿਆਰਪੁਰ ਵਾਸੀਆਂ ਨੂੰ?
ਇਹ ਸਾਡੀ ਜਿਹੜੀ ਹੜਤਾਲ ਆ ਭਾਜੀ, ਹੁਸ਼ਿਆਰਪੁਰ ਦੇ ਵਿੱਚ ਇਹ ਇਕੱਲੀ ਜਗ੍ਹਾ ਤੇ ਸਟ੍ਰਾਈਕ ਨਹੀਂ ਆ, ਬਹੁਤ ਸਾਰੇ ਜ਼ਿਲ੍ਹੇ ਬੈਠ ਗਏ ਆ, ਕਈ ਕਾਰਪੋਰੇਸ਼ਨਾਂ ਬੈਠੀਆਂ ਲਗਾਤਾਰ। ਇੱਥੇ ਤਾਂ ਅਸੀਂ ਫਿਰ ਵੀ ਭਗਵਾਨ ਦਾ ਰੂਟ ਸਾਫ਼ ਕਰ ਦਿੱਤਾ। ਕਈ ਜਗ੍ਹਾ ਦੇ ਉੱਤੇ ਸਾਡੇ ਮੁਲਾਜ਼ਮ ਇੰਨਾ ਅੜੀਅਲ ਰਵੱਈਆ ਕਰਕੇ ਬੈਠੇ ਕਿਉਂਕਿ ਦੁਖੀ ਬਹੁਤ ਆ ਭਾਜੀ। ਇਹ ਹੜਤਾਲ ਕਰਨੀ ਸਾਡੇ ਲਈ ਜ਼ਰੂਰੀ ਨਹੀਂ ਹੈ, ਸਾਡੀ ਮਜਬੂਰੀ ਬਣ ਚੁੱਕੀ ਆ, ਕਿਉਂਕਿ ਬਿਨਾਂ ਗੰਦ ਦੇ ਢੇਰ ਲਾਏ ਗੱਲ ਕੋਈ ਨਹੀਂ ਸੁਣਦਾ। ਇਸ ਕਾਰਨ ਸਾਰੇ ਬੰਦਿਆਂ ਨੇ ਤਾਂ, ਕਈਆਂ ਨੇ ਤਾਂ ਰੂਟ ਵੀ ਨਹੀਂ ਸਾਫ਼ ਕੀਤਾ। ਸੋ ਇਸ ਕਰਕੇ ਸਾਡੀ ਇੰਨੀ ਕੁ ਜਿਹੜੀ ਬੇਨਤੀ ਆ ਕਿ ਸਰਕਾਰ ਨੂੰ ਜਿਹੜੀਆਂ ਜਲਦ ਮੰਗਾਂ ਇਹਨਾਂ ਦੀਆਂ ਮੰਨ ਲੈਣੀਆਂ ਚਾਹੀਦੀਆਂ, ਤਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕੋਈ ਰਾਹਤ ਅਸੀਂ ਵੀ ਦੇ ਸਕੀਏ, ਕੋਈ ਸੌਫਟ ਕਾਰਨਰ ਅਸੀਂ ਵੀ ਦੇ ਸਕੀਏ। ਔਰ ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਭਰਾਵੋ, ਮੇਰੀ ਬੇਨਤੀ ਸੁਣ ਲਓ, ਅਸੀਂ ਕੋਈ ਜਾਣ ਬੁੱਝ ਕੇ ਹੜਤਾਲ ਨਹੀਂ ਕੀਤੀ ਹੋਈ ਤੁਹਾਨੂੰ ਪਰੇਸ਼ਾਨ ਕਰਨ ਲਈ। ਸਾਡੀ ਜਗ੍ਹਾ ਦੇ ਉੱਤੇ ਆ ਕੇ ਦੇਖੋ, ਸਾਡੇ ਵਰਗਾ ਕੰਮ ਕਰਕੇ ਦੇਖੋ, ਤੁਹਾਨੂੰ ਫਿਰ ਪਤਾ ਲੱਗੇਗਾ ਕਿ ਕੂੜੇ 'ਚ ਹੱਥ ਮਾਰਨਾ ਕਿੰਨਾ ਔਖਾ ਆ।
ਸੋ ਸਾਡੀ ਜ਼ਰੂਰਤ ਨਹੀਂ, ਸਾਡੀ ਮਜਬੂਰੀ ਹੈ ਹੜਤਾਲ ਕਰਨਾ। ਇੱਕ ਵਾਰੀ ਤਸਵੀਰਾਂ ਫਿਰ ਤੋਂ ਦਿਖਾ ਰਹੇ ਹਾਂ ਕਿ ਬਦ ਤੋਂ ਬੱਤਰ ਹਾਲਾਤਾਂ ਦੇ ਵਿੱਚ ਇੱਕ ਹੁਸ਼ਿਆਰਪੁਰ ਦੇ ਇਸ ਵੇਲੇ ਹਾਲਾਤ ਹੁੰਦੇ ਜਾ ਰਹੇ ਹਨ। ਕੁਛ ਇੱਕ ਫੁੱਟ ਤੋਂ ਸ਼ੁਰੂ ਹੋਇਆ ਇਹ ਕੂੜੇ ਦੀ ਗੰਦਗੀ ਦਾ ਜਿਹੜਾ ਹੈ ਉਹ ਫੈਲਾਵ ਜਿਹੜਾ ਹੈ, ਹੁਣ ਉਹ ਕਈ ਮੀਟਰਾਂ ਤੱਕ ਜਾ ਚੁੱਕਾ ਹੈ। ਰੋਡ ਦੇ ਹਾਲਾਤ ਤੁਸੀਂ ਦੇਖ ਰਹੇ ਹੋ ਬਦ ਤੋਂ ਬਦਤਰ ਅਤੇ ਬੋ ਇੰਨੀ ਫੈਲੀ ਹੋਈ ਹੈ ਕਿ ਇੱਥੇ ਖੜਨਾ ਮੁਸ਼ਕਲ ਹੈ। ਔਰ ਲਗਾਤਾਰ ਹੁਸ਼ਿਆਰਪੁਰ ਦੇ ਲੋਕਾਂ ਨੂੰ ਜਿਹੜਾ ਹੈ ਦੀਵਾਲੀ ਦੁਸ਼ਹਿਰੇ ਦੇ ਮੌਕੇ ਤੇ ਇਹ ਉਪਹਾਰ ਮਿਲਦਾ ਦਿਖਾਈ ਦੇ ਰਿਹਾ ਹੈ। ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਪਰ ਦੀਵਾਲੀ ਦੇ ਦੁਸ਼ਹਿਰੇ ਦੇ ਮੌਕੇ ਤੇ ਕਦੀ ਅਜਿਹਾ ਉਪਹਾਰ ਨਹੀਂ ਮਿਲਿਆ ਜਿਹੜਾ ਕਿ ਇਸ ਵੇਲੇ ਹੁਸ਼ਿਆਰਪੁਰ ਵਾਸੀਆਂ ਨੂੰ ਮਿਲ ਰਿਹਾ ਹੈ। ਪਰ- ਕਰਮਜੋਤ ਨਾਲ ਗੱਲ ਕੀਤੀ ਹੈ, ਉਹਨਾਂ ਨੇ ਸਿੱਧੇ ਤੌਰ ਤੇ ਇਹ ਗੱਲ ਕਹੀ ਹੈ ਕਿ ਜਦੋਂ ਤੱਕ ਹੁਣ ਸਾਡੀਆਂ ਹੱਕੀ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਏਗਾ, ਇਹ ਸੰਘਰਸ਼ ਉਦੋਂ ਤੱਕ ਐਵੇਂ ਹੀ ਜਾਰੀ ਰਹੇਗਾ। ਕੈਮਰਾ ਪਰਸਨ ਠਾਕੁਰ ਨਾਲ ਯੋਗੇਸ਼ ਕੁਮਾਰ, PTC News, ਹੁਸ਼ਿਆਰਪੁਰ।